ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਠਿੰਡਾ ਪ੍ਰਸ਼ਾਸਨ ਵੱਲੋਂ ਇੱਕ ਜ਼ਰੂਰੀ ਸੂਚਨਾ ਗੀ। ਵੀਡੀਓ ਜਿਹੜੇ ਨੇ ਫਲੂ ਫੂਲ ਬਲਾਕ ਦੇ ਤੇ ਭਗਤਾ ਬਲਾਕ ਦੇ, ਉਹਨਾਂ ਦੇ ਨਾਲ ਸਾਡੀ ਹੁਣੇ-ਹੁਣੇ ਗੱਲ ਹੋਈ ਆ। ਜ਼ਰੂਰੀ ਸੂਚਨਾ ਤੁਹਾਨੂੰ ਸੁਣਾ ਵੀ ਦਵਾਂਗੇ। ਹਾਲਾਂਕਿ ਸਾਰੇ ਜਿਹੜੇ ਪਿੰਡਾਂ ਦੇ ਸਰਪੰਚ ਆ, ਮੈਂਬਰ ਆ, ਉਹਨਾਂ ਤੱਕ ਸੁਨੇਹੇ ਪਹੁੰਚ ਚੁੱਕੇ ਆ, WhatsApp ਗਰੁੱਪਾਂ ਦੇ ਵਿੱਚ ਵੀ ਆਡੀਓ ਆ ਚੁੱਕੀ ਆ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਤੁਹਾਨੂੰ ਵੀ ਅਸੀਂ ਦੱਸ ਦਈਏ। ਕਿਸੇ ਨੇ ਕੋਈ ਵੀ ਹੜਬੜਾਹਟ ਨਹੀਂ ਕਰਨੀ, ਪੈਨਿਕ ਕ੍ਰੀਏਟ ਨਹੀਂ ਕਰਨਾ, ਜਲਦਬਾਜ਼ੀ ਨਹੀਂ ਕਰਨੀ। ਸਾਡੀ ਜਿਹੜੇ ਵੀਡੀਓ ਨੇ ਧਰਮਪਾਲ ਸ਼ਰਮਾ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਇੱਕ ਜ਼ਰੂਰੀ ਸੁਨੇਹਾ ਲੱਗਿਆ ਹੈਗਾ, ਉਹ ਸੁਨੇਹਾ ਤੁਹਾਨੂੰ ਸੁਣਾ ਦਿੰਦੇ ਆ, ਫਿਰ ਇਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਾਂਗੇ।
ਹੈਲੋ ਸੈਕਟਰੀ ਸਾਹਿਬਾਨ, ਜੇਈ ਸਾਹਿਬਾਨ, ਐਸਸੀਪੀਓ ਸਾਹਿਬਾਨ, ਪੀਓ ਸਾਹਿਬਾਨ, ਧਿਆਨ ਨਾਲ ਸੁਣਿਓ। ਅਹ ਤੁਹਾਨੂੰ ਪਤਾ ਹੀ ਆ ਵੀ ਹੁਣ ਆਪਣਾ ਸਟੇਟ ਫਲੱਡ ਜ਼ੋਨ ਦੇ ਵਿੱਚ ਆ, ਆਪਾਂ ਥੋੜਾ ਟੇਲ ਤੇ ਆ, ਆਪਣੇ ਕੋਲੇ ਲੇਟ ਪਾਣੀ ਪਹੁੰਚੂਗਾ, ਬਟ ਅੱਜ ਰਾਤ ਤੱਕ ਆਉਣ ਦੀ ਸੰਭਾਵਨਾ। ਤੇ ਆਪਦੇ ਸਰਪੰਚਾਂ ਨੂੰ ਸਾਰਿਆਂ ਨੂੰ ਜਾਂ ਜਿਹੜੇ ਵੀ ਤੁਹਾਡੇ ਐਕਟਿਵ ਮੈਂਬਰ ਆ ਜਾਂ ਕੋਈ ਸੋਸ਼ਲ ਵਰਕਰ ਆ, ਉਹਨਾਂ ਨੂੰ ਦੇਖ ਲਓ ਜਿੱਥੇ ਵੀ ਕੋਈ ਬਰੀਚਿੰਗ ਹੋਣ ਵਾਲੀ ਆ ਤਾਂ ਉੱਥੇ ਅਮ, ਅਹ, ਗੱਟਿਆਂ ਦਾ ਇੰਤਜ਼ਾਮ ਜੇ ਭਰ ਕੇ ਰੱਖ ਸਕਣ ਤਾਂ ਉਹ ਬਹੁਤ ਵਧੀਆ। ਆਪਣੀ ਨਰੇਗਾ ਲੇਬਰ ਲਾ ਲਓ ਜੇ ਲਾਉਣੀ ਆ, ਤੇ ਘੱਟੋ ਘੱਟ ਪੰਜਾਹ ਪੰਜਾਹ ਸੌ ਸੌ ਲੀਟਰ ਡੀਜ਼ਲ ਦਾ ਇੰਤਜ਼ਾਮ ਜਾਂ ਕਿਸੇ ਜ਼ਿਮੀਂਦਾਰ ਤੋਂ ਪੁੱਛ ਕੇ ਰੱਖੋ ਵੀ ਤੁਹਾਡੇ ਢੋਲ ਭਰਿਆ ਵੀ ਸਾਨੂੰ ਲੋੜ ਪੈ ਗਈ ਅਸੀਂ ਲਵਾਂਗੇ, ਬਾਅਦ 'ਚ ਤੁਹਾਨੂੰ ਅਸੀਂ ਦੇ ਦਿਆਂਗੇ, ਰਕੂਪ ਕਰ ਦਿਆਂਗੇ ਜਾਂ ਤੁਹਾਡੇ ਪੈਸੇ ਦੇ ਦਿਆਂਗੇ। ਇਹ ਹਰ ਪਿੰਡ ਦੇ ਵਿੱਚ ਤੁਹਾਡਾ ਮੈਸੇਜ ਲੱਗ ਜੇ। ਵੈਸੇ ਮੈਂ ਕੱਲ ਵੀ ਲਾਇਆ ਸੀਗਾ, ਜੇ ਕੋਈ ਕੱਲ ਮਿਸਕਮਿਊਨੀਕੇਸ਼ਨ ਰਹਿ ਗਈ ਕਿਸੇ ਨਾਲ ਤਾਂ ਕਾਈਂਡਲੀ ਅੱਜ ਇਹ ਮੁਕੰਮਲ ਕਰ ਲਓ। ਇਹ ਬਹੁਤ ਸੀਰੀਅਸ ਆ, ਕਿਸੇ ਦੀ ਕੋਈ ਛੁੱਟੀ ਨਹੀਂ, ਕੁਛ ਨਹੀਂ। ਇਹ ਸਰਕਾਰ ਵੱਲੋਂ ਆਰਡਰ ਜਾਰੀ ਕੀਤੇ ਗਏ, ਐਡਵਾਈਜ਼ਰੀ ਜਾਰੀ ਕੀਤੀ ਹੈ, ਠੀਕ ਹੈ ਜੀ। ਜੇ ਕਿਸੇ ਦਾ ਕੋਈ ਮੈਸੇਜ ਆ, ਕੋਈ ਕਿਉਰੀ ਆ, ਸਭ ਨੂੰ ਪਤਾ ਹੋਣਾ ਚਾਹੀਦਾ, ਸੈਕਟਰੀ ਨੂੰ ਵੀ ਤੁਹਾਡੇ ਕਿਹੜੇ ਕਿਹੜੇ ਤੁਹਾਡੇ ਪਿੰਡਾਂ ਵਿੱਚ ਦੀ ਕੋਈ ਕੱਸੀ, ਸੂਆ, ਨਹਿਰ ਟੱਪਦੀ ਆ, ਕਿੱਥੇ ਕਿੱਥੇ ਬਰੀਚਿੰਗ ਦਾ ਡਰ ਆ, ਉਹ ਸਾਰਾ ਤੁਸੀਂ ਸਟੱਡੀ ਕਰ ਲਓ। ਕੱਲ ਨੂੰ ਦਸ ਵਜੇ ਫੁੱਲ ਮੀਟਿੰਗ ਕਰਾਂਗੇ, ਭਗਤੇ ਕਰਾਂਗੇ ਦੋ ਵਜੇ।
ਸੋ ਇਹ ਇੱਕ ਜ਼ਰੂਰੀ ਸੂਚਨਾ ਕਿ ਕੋਈ ਪੈਨਿਕ ਕਿਸੇ ਨੇ ਕ੍ਰੀਏਟ ਨਹੀਂ ਕਰਨਾ। ਜਿੱਥੇ ਜਿੱਥੇ ਬਰੀਚਿੰਗ ਹੋਣ ਦੀ ਸੰਭਾਵਨਾ ਗੀ, ਕਿਸੇ ਕੱਸੀ ਦੇ ਵਿੱਚ, ਸੂਏ ਦੇ ਵਿੱਚ ਜਾਂ ਖਾਸ ਤੌਰ ਦੇ ਉੱਤੇ ਨਹਿਰ ਦੇ ਵਿੱਚ, ਉੱਥੇ ਗੱਟੇ ਭਰੇ ਹੋਣੇ ਚਾਹੀਦੇ ਆ। ਪਿੰਡ ਵਾਸੀਆਂ ਨੂੰ, ਜਿੰਨੇ ਵੀ ਫੂਲ ਬਲਾਕ ਦੇ ਵਿੱਚ ਜਾਂ ਭਗਤਾ ਬਲਾਕ ਦੇ ਵਿੱਚ ਪਿੰਡ ਪੈਂਦੇ ਆ, ਉਹਨਾਂ ਨੂੰ ਸਰਕਾਰ ਵੱਲੋਂ, ਡੀਸੀ ਬਠਿੰਡਾ ਵੱਲੋਂ ਇਹ ਜ਼ਰੂਰੀ ਅਪੀਲ ਕੀਤੀ ਗਈ ਆ। ਤੇਲ ਦਾ ਪ੍ਰਬੰਧ ਹੋਣਾ ਚਾਹੀਦਾ ਹੈਗਾ ਤੇ ਨਾਲ ਹੀ ਗੱਟਿਆਂ ਦਾ ਪ੍ਰਬੰਧ ਹੋਣਾ ਚਾਹੀਦਾ ਜਿੱਥੋਂ ਜਿੱਥੋਂ ਬਰੀਚ ਹੋ ਸਕਦਾ, ਯਾਨੀ ਕਿ ਸੂਆ, ਕੱਸੀ ਜਾਂ ਨਹਿਰ ਟੁੱਟ ਸਕਦੀ ਹੈ ਜਾਂ ਜਿੱਥੋਂ ਕਿਨਾਰੇ ਕਮਜ਼ੋਰ ਨੇ। ਸੋ ਇਹ ਜ਼ਰੂਰੀ ਸੂਚਨਾ ਗੀ, ਕਿਉਂਕਿ ਬਾਰਿਸ਼ ਕਰਕੇ ਵੀ ਆ ਤੇ ਇੱਕ ਜਿਹੜਾ ਫਲੱਡ ਜ਼ੋਨ ਕਰਕੇ ਵੀ ਆ, ਦੋਨੇ ਸੂਰਤਾਂ ਦੇ ਵਿੱਚ ਆਪਾਂ ਕਹਿ ਦਈਏ ਵੀ ਪਾਣੀ ਆਉਣ ਦੀ ਸੰਭਾਵਨਾ ਬਣੀ ਹੋਈ ਆ। ਪਰ ਕਿਸੇ ਵੀ ਪਿੰਡਾਂ ਵਾਲਿਆਂ ਨੇ ਕੋਈ ਪੈਨਿਕ ਕ੍ਰੀਏਟ ਨਹੀਂ ਕਰਨਾ ਤੇ ਇਹ ਸਾਰੇ ਸਰਪੰਚ ਸਾਹਿਬਾਨਾਂ ਨੂੰ, ਮੈਂਬਰ ਸਾਹਿਬਾਨਾਂ ਨੂੰ ਜੇਈਆਂ ਵੱਲੋਂ ਜਾਂ ਸੈਕਟਰੀਆਂ ਵੱਲੋਂ ਇਹ ਸੁਨੇਹੇ ਪਹੁੰਚਦੇ ਕੀਤੇ ਜਾ ਰਹੇ ਆ। ਹੋਰ ਵੀ ਕੋਈ ਜੇ ਜਾਣਕਾਰੀ ਹੋਊਗੀ, ਖਾਸ ਕਰਕੇ ਬਲਾਕ ਭਗਤਾ ਦੇ ਨਾਲ ਸੰਬੰਧਿਤ ਜਾਂ ਬਲਾਕ ਰਾਮਪੁਰਾ ਫੂਲ ਦੇ ਨਾਲ ਸੰਬੰਧਿਤ, ਤੁਹਾਨੂੰ ਦਿੱਤੀ ਜਾਊਗੀ। ਹਾਲਾਂਕਿ ਸਾਰੇ ਬਠਿੰਡੇ ਦੀ ਹੀ ਅਸੀਂ ਗੱਲ ਕਰਦੇ ਹਾਂ, ਪਰ ਇਧਰਲੇ ਪਾਸੇ ਇਹ ਸੂਚਨਾ ਦੇ ਦਿੱਤੀ ਗਈ ਆ ਤੇ ਕੱਲ ਨੂੰ ਜਿਹੜੀ ਆ ਉੱਥੇ ਸੈਕਟਰੀਆਂ ਦੀ, ਜੇਈਆਂ ਦੀ ਇੱਥੇ ਮੀਟਿੰਗ ਵੀ ਆ ਫੂਲ, ਫਿਰ ਭਗਤੇ ਦੁਪਹਿਰ ਬਾਅਦ ਤੋਂ ਮੀਟਿੰਗ ਆ ਤੇ ਅਗਲੀ ਜੇ ਕੋਈ ਅਪਡੇਟ ਆਊਗੀ ਉਹ ਵੀ ਤੁਹਾਨੂੰ ਅਸੀਂ ਦੱਸ ਦਵਾਂਗੇ। ਧੰਨਵਾਦ ਜੀ।